ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੇ vlog ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਜਾ ਰਹੇ ਹਾਂ ਜੀ ਪਿੰਡ ਡੱਲਾ। ਸਿੱਖ ਇਤਿਹਾਸ ਦਾ ਮਹਾਨ ਪਿੰਡ ਹੈ ਜੀ। ਇਸ ਪਿੰਡ 'ਚ ਕੀ ਕੀ ਹੋਇਆ, ਕਿਹੜੇ ਕਿਹੜੇ ਇਤਿਹਾਸਿਕ ਗੁਰੂ ਘਰ ਆ ਜੀ, ਇਹ ਸਾਰੀ ਸਾਂਝ ਪਾਵਾਂਗੇ। ਨਾਲੇ ਗੁਰੂ ਘਰਾਂ ਦੇ ਅਸੀਂ ਦਰਸ਼ਨ ਕਰਾਂਗੇ, ਨਾਲੇ ਤੁਹਾਨੂੰ ਕਰਾਵਾਂਗੇ ਜੀ। ਆਹ ਦੇਖੋ ਜੀ, ਅਸੀਂ ਹੁਣ ਪਿੰਡ ਤੋਂ ਤੁਰ ਪਏ ਹਾਂ ਜੀ। ਪਿੰਡ ਡੱਲੇ ਨੂੰ ਜੀ ਸਿੱਖ ਇਤਿਹਾਸ ਦਾ ਮਹਾਨ ਪਿੰਡ ਇਸ ਕਰਕੇ ਕਿਹਾ ਜਾਂਦਾ ਹੈ ਜੀ, ਕਿਉਂਕਿ ਇਸ ਪਿੰਡ ਦੇ 72 ਬ੍ਰਹਮ ਗਿਆਨੀ ਹੋਏ ਆ ਜੀ, ਇੱਕੋ ਪਿੰਡ ਦੇ। ਫੇਰ ਜੀ ਦੂਜਾ ਇਤਿਹਾਸ ਆਹ ਆ ਜੀ, ਇੱਥੇ ਭਾਈ ਲਾਲੋ ਜੀ ਦਾ ਪ੍ਰਕਾਸ਼ ਸਥਾਨ ਆ ਜੀ, ਜੋ ਤਈਏ ਤਾਪ ਦੇ ਮਹਾਨ ਵੈਦ ਸੀ। ਫੇਰ ਤੀਜਾ ਇਤਿਹਾਸ ਇਹ ਆ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਮੀਰੀ ਪੀਰੀ ਦੇ ਮਾਲਕ, ਉਹਨਾਂ ਦੇ ਆਨੰਦ ਕਾਰਜ ਇਸ ਪਿੰਡ 'ਚ ਹੋਏ ਜੀ। ਆਓ ਹੁਣ ਅਸੀਂ, ਆਹ ਦੇਖੋ ਜੀ, ਆਹ ਪਿੰਡ ਡੱਲਾ ਵਿਖੇ ਪਹੁੰਚ ਗਏ ਹਾਂ ਜੀ। ਸੰਗਤ ਜੀ, ਆਹ ਗੁਰੂ ਘਰ ਹੈਗਾ ਆ ਭਾਈ ਲਾਲੋ ਜੀ ਦਾ ਪ੍ਰਕਾਸ਼ ਸਥਾਨ, ਪਿੰਡ ਡੱਲਾ। ਭਾਈ ਲਾਲੋ ਜੀ ਸੱਭਰਵਾਲ ਡੱਲਾ ਨਿਵਾਸੀ ਸਨ। ਸਿੱਖੀ ਦੇ ਪ੍ਰਚਾਰ ਲਈ ਗੁਰੂ ਅਮਰਦਾਸ ਮਹਾਰਾਜ ਜੀ ਨੇ ਭਾਈ ਲਾਲੋ ਜੀ ਨੂੰ ਮੰਜੀ ਬਖਸ਼ਿਸ਼ ਕੀਤੀ। ਭਾਈ ਲਾਲੋ ਜੀ ਇੱਕ ਵੈਦ ਵੀ ਸਨ ਤੇ ਤਈਏ ਤਾਪ ਦੇ ਬਹੁਤ ਮਾਹਰ ਸਨ। ਭਾਈ ਲਾਲੋ ਜੀ ਸਿੱਖੀ ਪ੍ਰਚਾਰ ਨੂੰ ਵਧਾਉਣ ਅਤੇ ਗੁਰਬਾਣੀ ਸਿਧਾਂਤਾਂ ਨੂੰ ਸਮਝਾਉਣ ਦੇ ਨਾਲ ਨਾਲ ਲੋਕਾਂ ਦੇ ਸਰੀਰਕ ਰੋਗ ਵੀ ਠੀਕ ਕਰਦੇ ਸਨ। ਅਸੀਂ ਜੀ ਪਹਿਲਾਂ ਨਿਸ਼ਾਨ ਸਾਹਿਬ ਜੀ ਨੂੰ ਮੱਥਾ ਟੇਕਿਆ। ਆਓ ਹੁਣ ਦਰਬਾਰ ਦੇ ਦਰਸ਼ਨ ਕਰਦੇ ਹਾਂ ਜੀ। ਇਹ ਭਾਈ ਲਾਲੋ ਜੀ ਦਾ ਪ੍ਰਕਾਸ਼ ਸਥਾਨ ਜੀ, ਗੁਰੂ ਘਰ। ਕਰੋ ਦਰਸ਼ਨ ਸੰਗਤ ਜੀ। ਇਸ ਤੋਂ ਬਾਅਦ ਜੀ ਆਹ ਦੇਖੋ ਜੀ ਤਈਏ ਤਾਪ ਕੋਠੜੀ। ਇਸ ਕੋਠੜੀ ਦਾ ਵੀ ਇੱਕ ਇਤਿਹਾਸ ਹੈ ਜੀ, ਕਿਸੇ ਹੋਰ vlog ਵਿੱਚ ਸਾਂਝਾ ਕਰਾਂਗੇ ਜੀ। ਫੇਰ ਜੀ ਇੱਥੇ ਦਰਸ਼ਨ ਕੀਤੇ। ਇੱਥੇ ਦਰਸ਼ਨ ਕਰਨ ਤੋਂ ਬਾਅਦ ਜੀ ਪ੍ਰਸ਼ਾਦ ਲੈ ਕੇ ਆ ਗਏ ਜੀ ਬਾਹਰ। ਮਹਿਮਾ ਪ੍ਰਕਾਸ਼ ਗ੍ਰੰਥ ਅਨੁਸਾਰ ਡੱਲੇ ਨਗਰ ਵਿੱਚ 72 ਬ੍ਰਹਮ ਗਿਆਨੀ ਹੋਏ ਆ ਜੀ। ਗੁਰੂ ਅਮਰਦਾਸ ਮਹਾਰਾਜ ਜੀ ਨੇ ਜੋ 22 ਮੰਜੀਆਂ ਥਾਪੀਆਂ ਸਨ ਸਿੱਖੀ ਪ੍ਰਚਾਰ ਨੂੰ ਵਧਾਉਣ ਵਾਸਤੇ, ਤੇ ਇਸ ਨਗਰ ਨੂੰ ਸਤਿਗੁਰੂ ਜੀ ਨੇ ਚਾਰ ਮੰਜੀਆਂ ਬਖਸ਼ਿਸ਼ ਕੀਤੀਆਂ ਸਨ।
ਫੇਰ ਜੀ ਚਾਲੇ ਪਾ ਤੇ ਅਗਲੇ ਗੁਰੂ ਘਰ ਗੁਰਦੁਆਰਾ ਸਾਹਿਬ ਮਾਤਾ ਦਮੋਦਰੀ ਜੀ, ਵਿਆਹ ਸਥਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਇਸ ਸਥਾਨ ਤੇ ਸਤਿਗੁਰ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਤੇ ਇਹਨਾਂ ਦੇ ਆਨੰਦ ਕਾਰਜ ਹੋਏ ਸੀ। ਆਓ ਸੰਗਤ ਜੀ, ਅਸੀਂ ਵੀ ਦਰਸ਼ਨ ਕਰਦੇ ਹਾਂ, ਤੁਸੀਂ ਵੀ ਕਰੋ ਜੀ। ਪਹਿਲਾਂ ਸ਼੍ਰੀ ਨਿਸ਼ਾਨ ਸਾਹਿਬ ਜੀ ਨੂੰ ਮੱਥਾ ਟੇਕਿਆ ਜੀ। ਮੱਥਾ ਟੇਕਣ ਤੋਂ ਬਾਅਦ ਗਏ ਜੀ ਸਤਿਗੁਰੂ ਜੀ ਦੇ ਦਰਬਾਰ ਵਿੱਚ। ਸੰਗਤ ਜੀ, ਆਹ ਖੂਹ ਪਰਮਹੰਸ ਭਾਈ ਪਾਰੋ ਜੀ ਦਾ ਆ ਜੀ, ਜੋ ਕਿ ਸੰਗਤਾਂ ਨੂੰ ਠੰਡਾ ਜਲ ਛਕਾਉਂਦੇ ਸੀ ਤੇ ਘੁੰਗਣਿਆਂ ਦਾ ਪ੍ਰਸ਼ਾਦ ਛਕਾਉਂਦੇ ਹੁੰਦੇ ਸੀ, ਸੇਵਾ ਕਰਦੇ ਹੁੰਦੇ ਸੀ। ਕਰੋ ਦਰਸ਼ਨ ਸੰਗਤ ਜੀ। ਤੁਹਾਨੂੰ ਕਿਸੇ ਹੋਰ ਬਲੌਗ ਵਿੱਚ ਜ਼ਰੂਰ ਦੱਸਾਂਗੇ ਜੀ ਭਾਈ ਪਾਰੋ ਜੀ ਕੌਣ ਸਨ ਤੇ ਇਹਨਾਂ ਨੂੰ ਪਰਮਹੰਸ ਦਾ ਖਿਤਾਬ ਕਦੋਂ ਮਿਲਿਆ ਸੀ ਤੇ ਕਿਹਨਾਂ ਨੇ ਦਿੱਤਾ ਸੀ। ਫਿਰ ਇਸ ਤੋਂ ਬਾਅਦ ਜੀ ਅਸੀਂ ਪਹੁੰਚ ਗਏ ਜੀ ਆਹ ਗੁਰਦੁਆਰਾ ਜੰਝ ਘਰ। ਇਹ ਪਾਵਨ ਸਥਾਨ ਜੀ 17ਵੀਂ ਸਦੀ ਤੋਂ ਇੱਥੇ ਹੀ ਮੌਜੂਦ ਹੈ ਜੀ। ਇਸ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਮਹਾਨ ਤਪਸਵੀ ਬਾਬਾ ਬੁੱਢਾ ਜੀ, ਸਾਈਂ ਮੀਆਂ ਮੀਰ ਜੀ, ਬਾਬਾ ਸ਼੍ਰੀ ਚੰਦ ਜੀ, ਭਾਈ ਗੁਰਦਾਸ ਜੀ, ਭਾਈ ਸਾਲੋ ਜੀ, ਭਾਈ ਲੰਗਾਹ ਜੀ, ਭਾਈ ਬਿਧੀ ਚੰਦ ਜੀ, ਭਾਈ ਪੌੜਾ ਜੀ ਅਤੇ ਹੋਰ ਮਹਾਂਪੁਰਸ਼ ਇਸ ਸਥਾਨ ਤੇ ਰੁਕੇ ਸਨ। ਆਓ ਸੰਗਤ ਜੀ, ਕਰੀਏ ਦਰਸ਼ਨ ਜੀ, ਨਾਲੇ ਅਸੀਂ ਕਰਦੇ ਹਾਂ, ਨਾਲੇ ਤੁਸੀਂ ਕਰੋ ਜੀ। ਫੇਰ ਜੀ ਇਸ ਸਥਾਨ ਤੇ ਦਰਸ਼ਨ ਕਰਨ ਤੋਂ ਬਾਅਦ ਆ ਗਏ ਜੀ ਬਾਹਰ। ਬਾਹਰ ਆਉਣ ਤੋਂ ਬਾਅਦ ਜੀ ਪਹੁੰਚ ਗਏ ਜੀ ਅਗਲੇ ਗੁਰੂ ਘਰ, ਗੁਰਦੁਆਰਾ ਸਾਹਿਬ ਬਾਉਲੀ ਸਾਹਿਬ। ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਇਸ ਸਥਾਨ ਵਿਖੇ ਪਹੁੰਚੇ, ਜਦੋਂ ਸਤਿਗੁਰੂ ਜੀ ਦੇ ਲਖਤੇ ਜਿਗਰ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਆਨੰਦ ਕਾਰਜ ਹੋਏ ਤੇ ਸੰਗਤਾਂ ਨੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਕਿ ਇੱਥੇ ਪਾਣੀ ਦੀ ਬਹੁਤ ਬਹੁਤ ਘਾਟ ਆ। ਫਿਰ ਸਤਿਗੁਰੂ ਜੀ ਨੇ ਇੱਥੇ ਬਾਉਲੀ ਦਾ ਟੱਬ ਭਾਈ ਸਾਲੋ ਜੀ ਨੂੰ ਸੇਵਾ ਸੌਂਪੀ ਜੀ, ਇੱਥੇ ਬਾਉਲੀ ਸਾਹਿਬ ਜੀ ਦਾ ਨਿਰਮਾਣ ਕਰਵਾਇਆ। ਆਓ ਸੰਗਤ ਜੀ, ਆਪਾਂ ਵੀ ਦਰਸ਼ਨ ਕਰਦੇ ਹਾਂ ਜੀ। ਪਹਿਲਾਂ ਅਸੀਂ ਜੋੜੇ ਲਾਏ, ਜੋੜੇ ਲਾ ਕੇ ਹੱਥ ਸੁੱਚੇ ਕੀਤੇ ਜੀ। ਆਹ ਦੇਖੋ ਜੀ, ਫੇਰ ਅਸੀਂ ਗਏ ਜੀ ਬਾਉਲੀ ਸਾਹਿਬ ਵੱਲ।
ਆਹ ਕਰੋ ਦਰਸ਼ਨ ਸੰਗਤ ਜੀ, ਬਾਉਲੀ ਦਾ ਟੱਬ। ਆਹ ਦੇਖੋ ਜੀ, ਇੱਥੇ ਬਾਉਲੀ ਸਾਹਿਬ ਬਣਿਆ ਹੋਇਆ ਆ। ਆਹ ਦੇਖੋ ਜੀ, ਬਹੁਤ ਸੋਹਣਾ ਬਣਿਆ ਹੋਇਆ ਹੈ ਜੀ। ਤੇ ਇੱਥੇ ਜੀ ਅਸੀਂ ਸੰਗਤ ਜੀ ਪੰਜ ਇਸ਼ਨਾਨਾ ਕੀਤਾ। ਪੰਜ ਇਸ਼ਨਾਨਾ ਕਰਕੇ ਫਿਰ ਜੀ ਉੱਪਰ ਨੂੰ ਆ ਗਏ। ਉੱਪਰ ਆ ਕੇ ਦੇਖਿਆ ਜੀ, ਆਹ ਦੇਖੋ ਇਤਿਹਾਸ ਲਿਖਿਆ ਹੋਇਆ ਡੱਲੇ ਪਿੰਡ ਦਾ ਸਮੂਹ। ਤੁਸੀਂ ਰੋਕ ਕੇ ਪੜ੍ਹ ਵੀ ਸਕਦੇ ਆ। ਇਸ ਤੋਂ ਬਾਅਦ ਜੀ ਫਿਰ ਸਤਿਗੁਰੂ ਜੀ ਦੇ ਦਰਬਾਰ ਦੇ ਦਰਸ਼ਨ ਕੀਤੇ ਜੀ। ਬਹੁਤ ਹੀ ਆਨੰਦ ਆਇਆ ਜੀ ਡੱਲੇ ਪਿੰਡ ਵਿੱਚ ਆ ਕੇ, ਸਾਰੇ ਗੁਰੂ ਘਰ ਦੇਖ ਕੇ। ਇਸ ਪਿੰਡ ਦੀ ਇੱਕ ਹੋਰ ਮਹਾਨਤਾ ਆ ਜੀ, ਇਸ ਪਿੰਡ ਵਿੱਚ ਅੱਠ ਪਾਤਸ਼ਾਹੀਆਂ ਨੇ ਚਰਨ ਪਾਏ ਆ ਜੀ ਇਸ ਪਿੰਡ ਵਿੱਚ। ਸਤਿਗੁਰੂ ਜੀ ਦੇ ਦਰਬਾਰ ਵਿੱਚ ਮੱਥਾ ਟੇਕ ਕੇ ਜੀ, ਸਤਿਗੁਰੂ ਜੀ ਤੋਂ ਆਗਿਆ ਲੈ ਕੇ ਆ ਗਏ ਜੀ ਬਾਹਰ। ਜੇ ਆਹ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਜੀ। ਹੁਣ ਇੱਥੇ ਹੀ ਵਲੋਗ ਦੀ ਸਮਾਪਤੀ ਆ ਜੀ। ਮਿਲਦੇ ਹਾਂ ਜੀ ਅਗਲੇ ਵਲੋਗ ਵਿੱਚ। ਸਤਿ ਸ਼੍ਰੀ ਅਕਾਲ।